ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਚ ਹੋਗੇ। ਰਿਕੁਐਸਟ ਬੇਨਤੀ ਹੈ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜੇ। ਆਪਣੀ ਨਰਖ ਪਰਖ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ। ਪਹੁੰਚੇ ਹਾਂ ਪਿੰਡ ਮੂਸਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਹੀਰੇ ਦੇ ਬਾਈ ਦੇ ਫਾਰਮ ਤੇ। ਪੰਜ ਛੇ ਪਸ਼ੂ ਆ, ਡਿਟੇਲ ਕਰਦੇ ਆ ਸਾਂਝੀ, ਬਣੇ ਰਹੋ ਐਂਡ ਤੱਕ ਜੀ। ਬਾਈ ਹੀਰੇ, ਕੀ ਹਾਲ ਜੇ?
ਵਧੀਆ ਵਧੀਆ ਬਾਬਾ ਜੀ, ਵਧੀਆ, ਕਿਰਪਾ ਜੀ, ਚੜ੍ਹਦੀ ਕਲਾ ਜੀ।
ਸ਼ੁਕਰ ਹੈ ਜੀ। ਹੋਰ ਸੁਣਾ, ਐਡਰੈਸ ਕਰੀਏ ਨੋਟ।
ਜ਼ਿਲ੍ਹਾ ਤਰਨਤਾਰਨ, ਪਿੰਡ ਮੂਸਾ ਆਪਣਾ, ਤਹਿਸੀਲ ਤਰਨਤਾਰਨ, ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਮੋਬਾਈਲ ਹੂੰ ਹੂੰ ਠੀਕ ਹੈ ਜੀ। ਕਿੰਨੇ ਕੁ ਪਸ਼ੂ ਆਪਣੇ ਕੋਲ ਅੱਜ? ਵਹਿੜਾਂ ਕਿੰਨੀਆਂ ਹੋਣਗੀਆਂ ਟੋਟਲ?
ਅੱਜ ਪੰਜ ਹੈ ਵੜਾ ਆਪਣੇ ਬਾਬਾ ਜੀ। ਤੋਕੜ ਗੱਭਣ ਆਪਣੇ ਤੋਂ ਹੈਗੀ ਆ ਚੌਦਾਂ ਪੰਦਰਾਂ ਕਿਲੋ ਦੁੱਧ ਇਹਦੇ, ਸਾਢੇ ਤਿੰਨ ਮਹੀਨੇ ਗੱਭਣ ਵਿੱਚ ਆਓ ਦੂਜੇ ਨੰਬਰ ਤੁਹਾਨੂੰ ਲਾਵਾਂ।
ਪੰਜ ਵਾ। ਸੱਜ ਠੀਕ ਹੈ, ਵਿਖਾਵਾਂਗੇ। ਇਹ ਤੋਂ ਸ਼ੁਰੂਆਤ ਕਰੀਏ ਸੂਈ ਸਵਾਈ ਤੋਂ।
ਹਾਂਜੀ ਹਾਂ, ਪਰਸੋਂ ਸੂਈ ਬਾਬਾ ਜੀ ਜਰਸੀ।
ਜਰਸੀ ਆ ਗਈ। ਕਿੰਨਾ ਦੁੱਧ ਕੋਲ ਏ?
ਹਾਂ ਕਰਾ, ਪਰਸੋਂ ਸੂਈ ਤੇ ਹੈਗਾ ਦਸ ਕਿਲੋ ਬੋਲਾ ਹੋਊਗਾ।
ਚਲੋ ਤੋਰਾ ਕਰਾ ਦੇ ਚੈੱਕ ਮੇਰਾ ਭਰਾ।
ਹਾਂ, ਦਸ ਕਿਲੋ ਠੰਡਾ ਬੋਲਾ ਹੈਗਾ।
ਠੀਕ ਹੈ ਜੀ।
ਤਾਂ ਭਾਲ ਜੀ ਪੈ ਗਈ ਆ ਥਣਾਂ ਨੂੰ, ਚੋਣ ਔਖੀ ਆ।
ਚੋਣ ਚਾਣ ਓਕੇ ਨਾ? ਥਣ ਬੜਾ ਨਾ, ਥਣ ਮੋਟਾ ਹੈ ਪੂਰਾ ਤੇ ਭਲਾ ਭੁਲਾ ਪਾਈਆਂ ਕਰਕੇ ਸੱਜਣੋਂ ਜਾਪੂਗਾ।
ਉਹ ਹਾਂਜੀ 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 ਭਾਲ ਚਵਾਈ ਪੂਰੀ ਇੱਕ ਨੰਬਰ ਆ, ਕੋਈ ਰੱਸੀ ਨਹੀਂ ਪਾਉਣੀ।
ਹਾਂ ਠੀਕ ਹੈ।
ਪਹਿਲਾਂ ਪਹਿਲਾਂ ਡੰਗਰ ਕਰਦਾ ਇੱਧਰ ਬਹਿ ਜਾਣਾ।
ਹੂੰ ਹੂੰ ਠੀਕ ਹੈ, ਲੈ ਚਲੋ।
ਸਿੰਘ ਜ਼ਿਆਦਾ ਨਹੀਂ, ਉਂਗਲ ਉਂਗਲ ਹੀ ਆ।
ਬਾਈ ਗੁਰਪ੍ਰੀਤ ਸਿੰਘ, ਇਹਦੀ ਕੀਮਤ ਕਿੰਨੀ ਕੁ ਆ?
ਮੁੱਲ ਜਾਇਜ਼ ਹੀ ਆ ਬਾਬਾ ਜੀ, ਜਾਇਜ਼ ਚਾਲੀ ਹਜ਼ਾਰ ਮੁੱਲ ਕਰਦੇ ਆ, ਸੈਂਤੀ ਹਜ਼ਾਰ ਦੀ ਦੇ ਦੇਣੀ, ਸੈਂਤੀ ਦੀ ਦੇ ਦਾਂਗੇ।
ਹਾਂਜੀ। ਹੂੰ ਪੈਂਤੀ ਦੀ ਕਰ ਦਈਏ? ਵੇਖ ਲਓ ਜੇ ਤੁਹਾਡੀ ਖੁਸ਼ੀ ਹੈ।
ਨਹੀਂ ਖੁਸ਼ੀ ਨਹੀਂ, ਚਲ ਹਜ਼ਾਰ ਛੱਡ ਦਾਂਗੇ, ਛੱਤੀ ਦੀ ਦੇ ਦਾਂਗੇ।
ਅੱਗੇ ਆ ਗਈ ਆ, ਇਹ ਵੀ ਕ੍ਰੋਸ ਹੀ ਆ ਗਈ ਹਨਾ?
ਹਾਂਜੀ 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 ਜਰਸੀ ਇਹ ਆ ਗਈ ਬਾਬਾ ਜੀ, ਤੇ ਦੁੱਧ ਹੈਗਾ ਤੇਰਾਂ ਲੀਟਰ ਇਸ ਟਾਈਮ ਤੇ ਚੌਦਾਂ।
ਕ੍ਰੋਸ ਮਿਲਕ ਆਫ ਆ ਗਿਆ ਨਾ, ਬੱਚਾ ਇਹਦੇ ਮਗਰ ਬੱਚਾ ਆ ਗਿਆ ਹਨਾ।
ਹਾਂ ਨਹੀਂ, ਬੱਚਾ ਬੱਚਾ ਬੱਚਾ। ਹਾਂ, ਤੇਲ ਲਿਆ ਸਿਰਫ ਅਗਲੇ ਤਾਂ।
ਤੇ ਇੱਕ ਥਾਂ ਦੀ ਤੇਲ ਆ ਗਈ ਹਨਾ ਅਗਲੇ ਦੀ।
ਹਾਂਜੀ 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 ਉਤਰਾ ਵੈੜ ਪਚਵੰਜਾ ਹਜ਼ਾਰ ਦੀ, ਅੱਜ ਮੁੱਲ ਇਹਦਾ ਜਾਇਜ਼ ਰੱਖਣਾ ਉਹਦੇ ਵਾਲਾ।
ਚੌਦਾਂ ਕਿਲੋ ਦੁੱਧ ਆ। ਅੱਛਾ, ਚੌਦਾਂ ਕਿਲੋ ਦੁੱਧ। ਹੂੰ ਹੂੰ ਸੂਆ ਦੂਜਾ,
ਹਾਂ, ਚੌਦਾਂ ਲੀਟਰ ਹੈਗਾ। ਸੂਆ ਪਹਿਲਾ।
ਪਹਿਲਾ ਪਲੂਣ ਹੀ ਆ ਗਈ ਹਨਾ।
ਹਾਂ, ਪਲੂਣ ਪਹਿਲਾ ਸੂਆ ਮੂੰਹ।
ਉਹ ਵੀ ਪਹਿਲਣ ਹੀ।
ਹਾਂਜੀ, ਉਹ ਵੀ ਪਹਿਲਣੀ ਆ।
ਠੀਕ ਹੈ, ਤੋਰ ਦੇ। ਲਓ ਜੀ, ਥਣ ਬੜਾ ਸੋਹਣਾ ਸੱਜਣੋਂ ਲੱਗਾ ਇਹਨੂੰ ਵੀ। ਜਿਹੜੇ ਤਿੰਨ ਥਣ ਆ ਬਹੁਤ ਸੋਹਣੇ ਆ, ਚਵਾਈ ਵਾਲੇ, ਹੱਥੀ ਚਵਾਈ ਵਾਲੇ ਆ। ਬੈਕਗਰਾਉਂਡ ਵੀ ਚੰਗੀ ਤਿਆਰ ਕੀਤੀ, ਲਾਇਓ। ਠੀਕ ਹੈ ਜੀ। ਤਾਜੀ ਸੂਈ ਆ, ਕੋਈ ਪੰਜ ਛੇ ਦਿਨ ਦੀ ਸੂਈ ਹੋਊਗੀ ਹਨਾ।
ਹਾਂਜੀ ਹਾਂਜੀ, ਇੰਨੇ ਕਿ ਛੇ ਦਿਨਾਂ ਦੀ ਸੂਈ।
ਠੀਕ ਹੈ। ਲਓ ਜੀ, ਮੋੜ ਲਿਓ।
ਬੰਦ।
ਥਣ ਤੋਂ ਮਾਰ ਖਾ ਗਈ ਵੈੜ, ਪਚਵੰਜਾ ਹਜ਼ਾਰ ਦੀ ਹੈਗੀ ਸੀ। ਹੁਣ ਆਪਾਂ ਦੇ ਭਾਅ ਨਹੀਂ ਦੇਣੀ। ਦੁੱਧ ਕਿੰਨਾ ਦੁੱਧ ਚੋਣਾ ਵਾ ਲੋ ਨਜ਼ਾਰੇ ਹੀ ਦੁੱਧ ਸੰਘਣਾ ਹੁੰਦਾ ਇਹਨਾਂ ਦਾ।
ਹੂੰ ਚੌਦਾਂ ਕਿਲੋ ਮੌਕੇ ਦਾ ਹਨਾ, ਚੌਦਾਂ ਕਿਲੋ ਆ ਬੱਚਾ।
ਹੈਗਾ ਹੈਗਾ ਬਾਬੂ ਜੀ, ਤਾਜੀ ਸੂਈ ਛੇ ਸੱਤ ਦਿਨਾਂ ਦੀ ਹਲੇ।
ਠੀਕ, ਕਿੰਨੀ ਕੀਮਤ ਆ?
ਮੁੱਲ ਚਾਲੀ ਹਜ਼ਾਰ ਕਰਦੇ ਉਹਦੇ ਲਈ ਤੇ ਸੈਂਤੀ ਹਜ਼ਾਰ ਦੀ ਦੇ ਦਾਂਗੇ ਆਪਾਂ।
ਹੂੰ ਚੱਲ ਇਹ ਵੀ ਛੱਤੀ ਦੀ ਕਰ ਦਿਓ।
ਕਰ ਦੋ ਕਰ ਦੋ ਬਾਬਾ ਜੀ, ਠੀਕ ਹੈ, ਦੇ ਦਾਂਗੇ ਯਾਰ, ਕਿਹੜੀ ਗੱਲ।
ਠੀਕ ਆ। ਅੱਗੇ ਆ ਗਈ ਐਚ ਐਫ ਦੇ ਵਿੱਚ ਆ ਗਏ ਨਾ।
ਚਵਾਈ ਦੀ ਇੱਕ ਨੰਬਰ ਬਾਬਾ ਜੀ ਹੋਊਗੀ।
ਹੂੰ ਵੱਛੀ ਮਗਰ ਇਹਦੇ ਦੂਜੇ
ਇਹਦੇ ਲ- ਵੱਛੀ ਪਹਿਲਾ ਸੂਆ।
ਪਲੂਣ ਹੀ ਸੂਈ ਹਨਾ।
ਹਾਂਜੀ ਹਾਂਜੀ, ਇਹ ਘਰ ਦੀ ਵੈੜ ਆਪਣੀ।
ਚਲੋ ਤੋਰ ਦੋ।
ਹਾਂਜੀ,
ਥਣ ਬੜਾ ਸੋਹਣਾ ਲੱਗਾ ਭਾਈ ਇਹਨੂੰ, ਕਿਆ ਬਾਤ ਹੈ। ਚੰਗੀ ਬੈਕਗ੍ਰਾਉਂਡ ਵੀ ਤਿਆਰ ਤਿਉਰ ਕੀਤੀ ਹੈ।
ਇਹ ਬਾਬਾ ਜੀ ਪਰਸੋਂ ਤੜਕੇ ਇਹ ਵੀ ਸੂਈ ਆ।
ਪਰਸੋਂ ਸੂਈ ਆ ਹਨਾ,
ਹਾਂ, ਇਹ ਚੌਦਾਂ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਬਾਹਲਾ ਹੈਗਾ, ਚੌਦਾਂ ਕਿਲੋ ਹੈਗਾ।
ਬੌਲਾ ਹੀ ਹੈ। ਇਹਨੂੰ ਤੋਰ ਤੇ ਲੰਮੇ।
ਤੇ ਕੋਈ ਰੱਸੀ ਨਹੀਂ ਪਾਉਣੀ, ਇਸ ਤਰ੍ਹਾਂ ਹੀ ਪਹਿਲੇ ਟੰਗ ਔਲ ਕੇ ਕੀਤੀ, ਕੋਈ ਚੱਕਰ।
ਪਲੂਣ ਆ ਗਈ।
ਹਾਂ,
ਲਓ ਜੀ, ਪਲੂਣ ਬੈੜ ਆ ਗਈ। ਪੰਦਰਾਂ ਕੁ ਕਿਲੋ ਚੌਦਾਂ ਬੌਲੇ ਤੋਂ ਸਟਾਰਟਿੰਗ ਹੈ। ਪਰਸੋਂ ਦੀ ਜਿਹੜੀ ਸੂਈ ਹੋਈ ਆ। ਦੁੱਧ ਫਿਰ ਅਠਾਰਾਂ ਕਿਲੋ ਕਰ ਜੂ ਵੀ, ਅਠਾਰਾਂ ਤੋਂ ਤਾਂ ਨਹੀਂ ਜਾਂਦੀ ਹਨਾ।
ਅਠਾਰਾਂ ਵੀਹ ਕਰੂਗੀ ਬਾਬਾ ਜੀ ਬੌਲੇ ਤੋਂ ਵੀ, ਅਠਾਰਾਂ ਵੀਹ ਤੋਂ।
ਫੇਸ ਕੁਆਲਿਟੀ ਵੇਖ ਸਕਦੇ ਜੀ। ਲਓ ਬੰਦ ਹੋ, ਕੋਈ ਨਹੀਂ। ਚੰਗਾ ਥੱਲੋਂ ਤੋਰਾ ਤਰਾ ਵੀ ਹਨਾ।
ਹਾਂਜੀ ਹਾਂਜੀ,
ਥਣ ਵੀ ਬਹੁਤ ਸੋਹਣਾ ਲੱਗਾ।
ਇਹਦੇ ਮਗਰ ਵੱਛੀ ਆ
ਵੱਛੀ ਆ ਗਈ ਨਾੜੂ ਨਾਲ ਹਨਾ। ਕੀ ਰੇਟ ਇਹਦਾ?
ਬਾਬਾ ਜੀ, ਸੱਤਰ ਕਰਦੇ ਮੁੱਲ,
ਤੇ ਹਾਂ ਤੇ ਨਾ
ਪੈਂਹਠ ਹਜ਼ਾਰ ਦੀ ਦੇ ਦਾਂਗੇ ਬਾਬਾ ਜੀ।
ਜੈਸਨ ਹੋਈ ਆ ਤੇ ਜਾਂ ਕੋਈ ਹੋਰ ਹੋ ਜੂ?
ਹਾਂਜੀ, ਇੱਧਰ ਆ ਇੱਕ ਇਹਦਾ ਮਾਨ ਤਾਨ ਹੋ ਜੂ ਬਾਬਾ ਜੀ।
ਛੱਡ ਦਿਓ ਕੋਈ ਹਜ਼ਾਰ ਦੋ ਹਜ਼ਾਰ।
ਹਾਂਜੀ ਹਾਂਜੀ, ਇੱਧਰ ਵੇਖੋ ਬਾਬਾ ਜੀ, ਠੰਡੀ ਆ।
ਅੱਛਾ, ਹਜ਼ਾਰ ਦੋ ਹਜ਼ਾਰ ਛੱਡ ਦੋਗੇ ਚੌਂਠ ਦੀ।
ਹਜ਼ਾਰ ਛੱਡ ਦਾਂਗੇ ਬਾਬਾ ਜੀ। ਹਾਂਜੀ, ਸਾਢੇ ਤਿੰਨ ਮਹੀਨੇ ਬਾਬਾ ਜੀ ਗੱਭਣ, ਚੌਦਾਂ ਕਿਲੋ ਦੁੱਧ।
ਆ ਗਈ ਤੋਕੜ ਗੱਬਣ, ਚੌਦਾਂ ਕਿਲੋ ਦੁੱਧ, ਸਾਢੇ ਤਿੰਨ ਮਹੀਨੇ ਦੀ ਤੋਕੜ ਗੱਭ ਹਨਾ।
ਹਾਂ, ਪਹਿਲਾ ਸੂਆ। ਹਾਂ, ਸਾਢੇ ਤਿੰਨ ਮਹੀਨੇ ਗੱਭਣ।
ਓਕੇ ਜੀ, ਤੋਰ ਦੋ ਜੀ।
ਹਾਂਜੀ ਹਾਂਜੀ, ਪਹਿਲਾ ਸੂਆ, ਦੂਜੇ ਸੂਣਾ ਗਾਂ।
ਦੂਸਰੇ ਨੂੰ ਗੱਭ, ਪਹਿਲਾ ਸੂ ਕੇ ਹਟੀ ਆ।
ਹਾਂ, ਬਾਈ ਕਿਲੋ ਦੁੱਧ ਤੇ ਕੱਢਿਆ, ਬਾਈ ਤੇਈ ਬਾਈ ਤੇ।
ਪਹਿਲਾਂ ਨੇ ਬਾਈ ਕਿਲੋ ਦੁੱਧ ਭਰਿਆ।
ਹਾਂ, ਹੁਣ ਚੌਦਾਂ ਦੇਣ ਦੀ ਤੇ ਫਿਰ ਭਰਿਆ ਹੋਏਗਾ।
ਠੀਕ ਆ।
ਹਾਂਜੀ, ਠੰਡੀ ਉਤਰਾ।
ਤਾਜੀ ਸੂਈ ਨੇ ਸੱਜਣੋ ਦੁੱਧ ਭਰਿਆ ਵੀਹ ਬਾਈ ਕਿਲੋ। ਹੁਣ ਚੌਦਾਂ ਪਲੱਸ ਜਿਹੜਾ ਮੌਕੇ ਦਾ ਦੁੱਧ ਜੇ, ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਜੇ, ਤੇ ਪੰਜ ਛੇ ਮਹੀਨੇ ਹੋ ਗਏ ਹੋਣਗੇ ਸੂਈ ਨੂੰ ਵੀ।
ਹਾਂਜੀ ਹਾਂਜੀ ਹਾਂਜੀ,
ਬੰਦ ਹੋ ਜੀ। ਚੰਗੀ ਆ।
ਟਾਈਮ ਅੱਧ ਪੂਰਾ ਕਰਦੀ ਆ।
ਹਾਂ,
ਹਾਂਜੀ,
ਖਰੀ ਆ ਜਿੰਨੀ ਹੈਗੀ ਆ।
ਰੇਟ ਇਹਦਾ ਕੀ ਰਹਿ ਗਿਆ?
ਇਹ ਬਾਬਾ ਜੀ ਸੂਈ ਗਾਂ ਸੂਈ ਤੇ ਫਿਰ ਅੱਸੀ ਪਚਾਸੀ ਹਜ਼ਾਰ ਦੀ ਵੈੜ ਆ।
ਹੂੰ ਹੂੰ
ਤੇ ਹੁਣ ਆਪਾਂ ਛਪੰਜਾ ਹਜ਼ਾਰ ਮੁੱਲ ਕਰਦੇ ਆ ਤੇ ਤਰਵੰਜਾ ਹਜ਼ਾਰ ਦੀ ਦੇ ਦਾਂਗੇ ਬਾਬਾ ਜੀ।
ਹਾਂ, ਹੋਰ ਛੱਡ ਦੇ ਯਾਰ।
ਚਲ ਬਵੰਜਾ ਦੀ ਦੇ ਦਾਂਗੇ, ਦੇ ਹੀ ਦੇਣੀ ਜੱਸ ਨੂੰ।
ਜੈਸ ਨੂੰ ਪਰਾਂ ਨੂੰ ਮਾੜਿਆ ਲਾ ਦੇ।
ਇੱਧਰ ਵੇਖੋ।
ਹਾਂ, ਚੰਗੀ ਆ।
ਹਾਂਜੀ।
ਚਲੋ ਬਵੰਜਾ ਹਜ਼ਾਰ ਦੀ ਜੈਸ ਨੂੰ ਹੋ ਗਈ ਹਨਾ।
ਹਾਂ, ਮੂੰਹ ਛੱਗੀ ਆ।
ਤੇ ਆ ਤੋਕੜਾ ਕੀ ਬਿਨਾਂ ਬੱਚੇ ਤੋਂ?
ਹਾਂਜੀ ਹਾਂਜੀ, ਬਿਨਾਂ ਬੱਚੇ ਤੋਂ।
ਦੂਜਾ ਸੂਆ ਪਹਿਲਾ?
ਦੂਜਾ ਸੂਆ।
ਇਹ ਦੂਜਾ ਹਨਾ।
ਹਾਂਜੀ, ਦੂਜਾ ਸੂਆ।
ਦੁੱਧ ਕੋਲ ਕਿੰਨਾ ਪੱਕਾ?
ਗਿਆਰਾਂ ਲੀਟਰ ਦੁੱਧ ਬਾਬਾ ਜੀ।
ਗਿਆਰਾਂ।
ਹਾਂਜੀ ਹਾਂਜੀ, ਗਿਆਰਾਂ ਕਿਲੋ।
ਚੋਣ ਓਕੇ?
ਚੋਣ ਓਕੇ।
ਲੈ ਆ। ਚੋਣ ਓਕੇ ਤੇ ਗਿਆਰਾਂ ਕਿਲੋ ਦੁੱਧ ਤੇ ਦੂਜਾ ਸੂਆ ਤੇ ਥਣ ਥੁਣ ਬਹੁਤ ਸੋਹਣਾ ਸੱਜਣੋ, ਕੱਦ ਵੀ ਵੱਡਾ, ਛੋਟਾ ਨਹੀਂ ਹੈ। ਮੋੜ ਲਿਆਓ।
ਕੋਈ ਤਰ੍ਹਾਂ ਬਹਿ ਜਾਣਾ ਥੱਲੇ।
ਠੀਕ ਹੈ, ਮੋੜ ਲਿਆਓ।
ਹਾਂਜੀ ਜੀ।
ਤੇ ਇਹਦਾ ਰੇਟ ਕਿੰਨਾ ਕੁ ਰਹਿ ਗਿਆ?
ਬਾਬਾ ਜੀ ਇਹਦਾ ਬਹੁਤ ਜਾਇਜ਼ ਆ, ਪੈਂਤੀ ਹਜ਼ਾਰ ਕਰਦੇ ਆ, ਬੱਤੀ ਹਜ਼ਾਰ ਦੀ ਦੇ ਦਾਂਗੇ।
ਕਿੰਨਾ ਕੁ ਜੀ? ਅੱਛਾ, ਤੀਹ ਦੀ ਦੇ ਯਾਰ, ਅਖੀਰਲਾ ਪੀਸ ਆ, ਤੀਹ ਦੀ ਜਾਣ ਦੇ।
ਹਾਂਜੀ, ਇਕੱਤੀ ਦੀ ਦੇ ਦਾਂਗੇ ਯਾਰ।
ਨਹੀਂ, ਪੂਰੇ ਤੀਹ ਦੀ ਕਰ ਦੇ।
ਨਹੀਂ ਬਾਬਾ,
ਅਖੀਰਲਾ ਪੀਸ ਸੱਜਣੋ, ਤੀਹ ਹਜ਼ਾਰ ਦੀ ਮਿਲ ਜੂਗੀ, ਗਿਆਰਾਂ ਕਿਲੋ ਦੁੱਧ ਆ, ਦੂਜਾ ਸੂਆ।
ਗਿਆਰਾਂ ਕਿਲੋ ਦੁੱਧ ਆ।
ਹੂੰ ਆ ਵਹਿੜਾਂ ਡਿਟੇਲ ਕੀਤੀ ਸਾਂਝੀ। ਧੰਨਵਾਦ, ਸਤਿ ਸ੍ਰੀ ਅਕਾਲ।